ਲੈ ਕੇ ਦਿੱਤਾ ਹੁਣ ਲੈ ਕੇ ਦਿੱਤਾ ਕੰਮ ਹੀ ਨਹੀਂ ਲੈ ਕੇ ਦਿੱਤਾ ਹੁਣ
ਗਲਤ ਗੱਲ ਆ।
ਆ ਕੇ ਗੱਲ ਕਰੇ ਤੇਰੇ ਨਾਲ ਸਵੇਰ ਲੈ ਦਿੰਨੇ ਆ
ਸਵੇਰੇ ਤੈਨੂੰ ਸੂਟ ਲੈ ਕੇ
ਮੈਂ ਨੀ ਲੈਣਾ ਮੈਂ ਲੈਣਾ ਹੀ ਨਹੀਂ।
ਪੱਕੀ ਗੱਲ ਆ।
ਰੋ ਪਈ
ਹਾਂ ਚੱਲ ਦੋ ਲੈ ਤੇ ਤੂੰ ਕਿਉਂ ਫੇਰ ਤੀਆ ਰਲਾਇਆ
ਹਾਂ ਮੈਂ ਕੀ ਆ ਮੈਨੂੰ ਚੇਤਾ ਨਹੀਂ ਸੀ ਹੁਣ ਚੇਤਾ ਉਹਨੇ ਕੀ ਇਹ ਕਦ
ਤੂੰ ਜਦ ਤੂੰ ਜਦ ਹੀ ਗਈ ਜਾਂਦੀ ਆ
3500 ਵਾਲੇ ਸੂਟ ਹੈ ਕਿਹੜੇ ਆ
ਗਿਆ ਹਰਾਮ ਦਾ ਉਹ ਹਰਾਮ ਦੀ ਅੱਗ ਲਾਈ ਜਾਂਦਾ ਮੈਂ ਕਦ ਕਿਹਾ ਮੈਂ ਤਾਂ ਕੁਝ ਵੀ ਨਹੀਂ ਕਿਹਾ
3500 ਵਾਲੇ ਸੂਟ ਤਾਂ ਦਿਖਾਓ ਧੀਏ ਕਿਹੜੇ ਆ
3500 ਵਾਲੇ
ਮੈਂ ਤੈਨੂੰ ਸੂਟ ਕਿਹੜੇ ਲੈ ਕੇ ਦਿੱਤੇ
ਮੈਂ ਤਾਂ ਧੋ ਕੇ ਤਾਰ ਤੋਂ ਵੀ ਨਾ ਲਾਵਾਂ 3500 ਦਾ ਉੜ ਜਵੇ ਰੰਗ
ਕੋਈ ਵੀ ਨਹੀਂ
ਹੁਣ ਤੈਂ ਸੂਟ ਲੈਣਾ ਆ
ਮੈਂ ਨਹੀਂ ਲੈਣਾ ਕੁਛ ਵੀ
ਚੱਲ ਸਵੇਰੇ ਤੈਨੂੰ ਸੂਟ ਲੈ ਕੇ
ਨਹੀਂ ਸਵੇ- ਸਵੇਰ ਲੈ ਦਿੰਨੇ ਆ ਪੱਕੀ ਗੱਲ ਆ।
ਮੈਂ ਨਹੀਂ ਲੈਣਾ ਮੈਂ ਲੈਣਾ ਹੀ
ਰੋ ਪਈ
ਨਹੀਂ। ਲੈਣਾ ਨਹੀਂ ਮੈਂ। ਚੱਲ ਆਪਣਾ ਕੰਮ ਕਰੋ ਜਾ ਕੇ
ਚੱਲ ਚਲੀਏ ਸਵੇਰ ਨੂੰ ਬੰਗਿਆਂ ਨੂੰ ਉਹ ਹੁਣ ਖਲਾ ਲੈਂਦੇ ਸੰਜੂ ਦੀ ਦੁਕਾਨ ਚਲੋ
ਚਲੋ ਚਲੀਏ ਖੈਰਿਆਂ ਨੂੰ ਚਲੋ ਜੀ, ਉਹ ਰੋਣ ਲੱਗ ਪਈ
ਐਵੇਂ
ਨਹੀਂ ਤੁਸੀਂ ਸੁਣਾਉਣਾ ਨਹੀਂ ਸੀ, ਉਹ ਗੱਲ ਗਲਤ ਕੀਤੀ।
ਅਮਾ 3500 ਸੁਣਾਤਾ ਨਾ ਤੈਨੂੰ
ਉਹ ਹਰਾਮ ਦੇ ਗੱਲ ਕਿਦਾ ਬੇ ਗਿਆਨੀ ਤੂੰ ਹਟ ਜਾ ਮੈਂ ਥੱਪੜ ਮਾਰਨਾ ਤੂੰ ਜਿਆਦੇ ਗੱਲ ਚੱਕਦਾ ਹਰਾਮ ਜਿਆਦਾ ਮੇਰਾ ਗਲਾ ਦੁਖਣ ਲੱਗ ਪਊ ਮੋਰੇ ਵਿਆਹ ਆ
ਸੁਣਾਈ ਹੈ। ਸੁਣਾਉਣਾ ਨਹੀਂ ਸੀ। ਜੱਫੀ ਪਾ
ਮੈਨੂੰ ਨੀ ਲੋੜ ਕਿਸੇ ਦੀ ਵੀ
ਅੰਮ ਸੀਰੀਅਸ ਹੋ ਗਿਆ ਨਾ ਮੈਂ ਨਾ ਕੀਤਾ ਮੈਂ ਕੀ ਕਿਹਾ
ਤੂੰ ਕੀਤਾ ਹਰਾਮ ਦੇ ਨੇ ਮੈਂ ਤਾਂ ਕੁਛ ਕਿਹਾ ਵੀ ਨਹੀਂ
ਮੇਰੇ ਤੇ ਕਿਹੜੀ ਜੱਜਣੀ ਲੱਗੀ ਹੋਆ
ਹੈਲੋ ਹਾਂ ਹਾਂ
ਸੂਟ ਕਿਹੜਾ ਇਹ
ਰਹਿਣ ਦੇ ਚੁੱਪ ਕਰ
ਨਹੀਂ ਓ ਭਰਾਵਾ ਮੈਂ ਕੋਈ ਵੀ ਨੀ ਲੈ ਕੇ ਦਿੱਤਾ
ਆ ਤੇਰਾ ਗਲਾ ਕੀ ਥਾ
ਮੈਂ ਕਹੀ ਜਾਂਦੀ ਮੈਂ ਨਹੀਂ ਲੈ ਕੇ ਦਿੱਤਾ ਹਰਾਮ ਦੇ ਮੇਰੇ ਨਾਲ ਲੜਾਈ ਜਾਂਦੇ ਆ ਇਹਨੂੰ
ਤੇਰਾ ਦੁੱਖ ਨਹੀਂ ਦੇਖਿਆ ਜਾਂਦਾ। ਤੇਰਾ ਦੁੱਖ ਨਹੀਂ ਦੇਖਿਆ ਜਾਂਦਾ ਧੀਏ ਸਾਲੇ ਸੂਟ ਹੀ ਆ ਤੇਰੇ ਲਈ ਤਾਂ ਜਾਨ ਮੇਰੀ ਆ ਮਾਲ ਖਰੀਦ ਨੂੰ ਆ ਕੇ ਸੂਟ ਕਿਹੜੀ ਗੱਲ ਆ
ਹਾਏ ਹਾਏ
ਸੌਰੀ ਆਈ ਸਵੇਰ ਪਿਘਲ ਜਾਂਦਾ ਬੰਦਾ ਜਜ਼ਬਾਤਾਂ ਦੇ ਕਾਬੂ ਨਹੀਂ ਰਹਿੰਦਾ ਸੂਟ ਕੀ ਤੇਰੇ ਲਈ ਤਾਂ ਜਾਨ ਹਾਜ਼ਰ ਆ ਚੰਮ ਦੀ ਚੱਪਲ ਬਣਾ ਦਈਏ ਤੇਰਿਆਂ ਦੀ ਇੰਨਾ ਕਿੱਥੇ ਲੈ ਜਾਣਾ ਏ ਯਾਰ ਮੇਰੀ ਗੱਲ ਸੁਣ ਉਹ ਗੁੱਸਾ ਕਾਹਦਾ ਆ
ਰੋਣ ਦੋ ਕਾਸੇ ਦਾ ਵੀ ਨਹੀਂ
ਹੈ
ਓ ਭਰਾਵੋ ਨਾ ਕਰੋ ਅੱਗੇ ਮੈਂ ਤਾਂ ਅੱਗੇ ਸਵੇਰ ਦੀ ਪਰੇਸ਼ਾਨ ਹੋਈ
ਨਹੀਂ ਹੁਣ ਤੈਨੂੰ ਹੁਣ ਸੂਟ ਨਹੀਂ ਲੈ ਕੇ ਦਿੱਤਾ ਇਹਨੇ ਕਾਹਦਾ ਤੂੰ ਚੱਲੀ
ਮੈਂ ਨੀ ਲੈਣਾ ਹਾਂ
ਲਾ ਮੋਹਨ ਨੂੰ ਫੋਨ ਹੁਣੇ ਚੱਲੀ ਚੱਕ ਕੇ ਤੁਰ ਪਾ ਨਿੱਕੇ ਨੂੰ ਨਹੀਂ ਤੈਨੂੰ ਕੋਈ ਸੂਟ ਲੈ ਕੇ ਕਿਹੜੇ ਦਿੱਤੇ ਸੀ ਇਹਨੇ ਪੈਂਤੀ ਪੈਂਤੀ ਸੌ ਵਾਲੇ ਦਿਖਾ
ਨਿੱਕੇ ਨੂੰ ਨਿੱਕੇ ਨੂੰ।
ਚੱਕੇ ਸੂਟ ਦੇ ਦੇ ਇੱਥੇ ਕਿਸੇ ਨੂੰ ਸ਼ਾਮ ਨੂੰ ਤੀ ਉਹ ਕੀ ਆ ਉਹਦਾ ਨਾਂ
ਆ ਮੈਂ ਨਹੀਂ ਲੈਣਾ।
ਛੋਟੋ।
ਛੋਟੋ ਨੂੰ ਦੇ ਦੇ
ਛੋਟੋ।
ਕਿਹੜਾ ਸੂਟ ਆ
ਆਹਾਂ ਤੇ ਪਿਆ ਆਪਣਾ ਬਣਾ ਲਾ ਵਿਆਹ ਨੂੰ।
ਐਡਾ ਸਾਈਜ਼ ਦੋ ਬਣਨੇ ਆ
ਨਹੀਂ ਦੇਖ ਮੈਂ ਕੁਛ ਕੀਆ ਗੋਪੀ ਐਵੇਂ ਕੋਲੇ ਬਾਤ ਮੈਨੂੰ ਕਿਹੜਾ ਘੇਬ ਰਹਿੰਦੀ ਆ ਉਹ।
ਨਹੀਂ ਹਾਂ ਤੂੰ ਮੈਨੂੰ ਇੰਨੀ ਗੱਲ ਦੱਸ ਹੈਲੋ ਭਲਵਾਨ ਜੀ ਇੱਥੇ ਮੇਰੀ ਫੋਟੋ ਹੀ ਬਣਾ ਲਓ।
ਤੇਰੇ ਲਈ ਤਾਂ ਮੈਂ ਬੈਠਾ ਤੂੰ ਕਾਹਦੀ ਟੈਨਸ਼ਨ ਲੈਂਦੀ ਆ ਆ ਰੇਸ਼ਾ ਜੇ ਨਹੀਂ ਗਲੇ 'ਚ ਜਾਂਦੀ ਤੇ ਦੰਦਾਂ ਨੂੰ ਸੂਟ ਦੀ
ਯਾ
ਨਹੀਂ ਤੈਨੂੰ ਲੈ ਕੇ ਕਿਹੜੇ ਦਿੱਤੇ ਸੂਟ ਉਹ ਤਾਂ ਦਿਖਾ।
ਉਹਦੇ ਲੱਗੇ ਕੱਢਣ।
ਇਹ ਮੈਨੂੰ ਟੀ-ਸ਼ਰਟ ਨਹੀਂ ਕੋਈ ਲੱਭਦੀ। ਆਹੀ ਪਾਉਣ ਲੱਗੀ ਹੁਣ ਇਹ ਥੋੜੀ ਉੱਚੀ ਹੈ।
ਨਹੀਂ ਮਾਸੀ ਚੰਗੀ ਲੱਗਦੀ ਟੀ-ਸ਼ਰਟਾਂ ਪਾਉਂਦੀ ਹੈ? ਆਹੀ
ਜਾ
ਮਾਸੀ
ਨੌ ਆਈ ਤੇ
ਹਰਾਮ ਦਿਆ ਪਹਿਲੀ ਵਾਰੀ ਪਾਉਣ ਲੱਗੀ ਆ।
ਚੰਗਾ ਤਾਂ ਤੂੰ ਨਹੀਂ ਪਾ ਲੈਂਦੀ।
ਮਾਸੀ ਨੂੰ ਗੁੱਸਾ ਬਹੁਤ ਚੜੀ ਜਾਂਦਾ ਅੰਦਰ ਹੀ ਅੰਦਰ।
ਅਸੀਂ ਮੇਰੀ ਮੰਮੀ ਜ਼ਿਆਦਾ ਚੀਕਾਂ ਮਾਰ ਸਾਰਿਆਂ ਨੂੰ।
ਕੌਣ ਕੀ ਤੇਰਾ ਮਨੇ ਪੁੱਛਿਆ ਜਾਣੇ ਤੇ ਤੇ ਕੀ ਬੀਤਦੀ ਆ ਹੈਂ?
ਸਰਜੀਤ ਕੌਰ ਮੰਜਾ ਲਿਆ ਵਾ ਲਿਆਉਣੀ ਆ ਮੈਨੂੰ ਕੱਪੜੇ ਬਦਲਣਾ ਮੈਂ
ਨਹੀਂ ਮਾਸੀ ਹੁਣ ਫੇਰ ਬਸ ਫਿਨਿਸ਼ ਹੈ
ਥੋੜਾ ਪੰਖਾ ਚਲਾ ਦੇ ਮੱਖੀਆਂ ਹੋਣੀਆਂ ਗਰਮੀ ਲੱਗਣ ਲੱਗ ਗਈ ਹੁਣ, ਲੜ
ਨਾਨਕ ਸ਼ੱਕ। ਉਹ ਤਾਂ
ਨਹੀਂ ਹੁਣ ਫੌਜੀ ਕੋ ਜਾਣਾ ਪਊਗਾ ਨਾ 3500 ਸਾਲਾ ਸੂਟ ਤਾਂ ਸੁਣਾਤਾ ਨਹੀਂ ਕੀ ਕਹੋਗੇ ਆਪਣੇ ਦਿੱਲੀ ਤੋਂ ਗੈਸਟ ਆਏ ਆ ਪ੍ਰਾਹੁਣੇ ਆਏ ਆ ਭਾਬੀ ਹੁਣੀ ਕੀ ਕਹੋਗੇ ਕੀ 3500 ਨਹੀਂ ਨਹੀਂ 3500 ਦਾ ਸੂਟ ਸੁਣਾਤਾ ਕੀ ਇਹ ਨਿਆਣੇ ਤੇ ਕੀ ਬੁਰਾ ਪ੍ਰਭਾਵ ਪਾਊਗਾ ਦੇਖ ਤਾਂ ਹਲੇ ਨਿਆਣੇ ਪੜ੍ਹਦੇ ਆ।
ਲੜ ਕੇ। ਘੱਟ ਤੇ ਚਲਾਈ ਬੇਟੇ। ਨਹੀਂ ਉਹ ਅਸੀਂ ਕੁਛ ਨਹੀਂ ਕਹਿੰਦੇ ਸਾਡੇ ਘਰ ਇਹ ਕਾਵਾਂ ਰੌਲਾ ਚੱਲਦਾ ਰਹਿੰਦਾ।
ਕੀ ਕਹੋਗੇ 3500 ਦੇ ਸੂਟ ਖਾਤਰ ਸਾਡੀ ਨਾਨੀ ਰੋ ਪਈ?
ਦਾਦੀ
ਦਾਦੀ।
ਦਾਦੀ ਹੈਨਾ? ਨਹੀਂ ਕੀ ਕਹੋਗੇ? ਹਨਾ ਉਹ ਤੇ ਬੁਰਾ ਪ੍ਰਭਾਵ ਪਊਗਾ। ਯਾਰ ਅੰਮਾ ਜਿਹੜਾ ਹਨਾ ਅੱਜ ਤੂੰ 3500 ਦਾ ਸੂਟ ਸੁਣਾਤਾ।
ਉਹ ਜਾ ਕੰਮ ਕਰ ਹਰਾਮ ਦਿਆ ਵੇਟ ਪਾਉਣ ਡਿਆ ਆ
ਲੋਕਾਂ ਦੇ ਟੋਆ ਪੈਂਦਾ ਇਹਦੇ ਘਰ ਘਰ ਗਿਆ 3500 ਦਾ ਸੂਟ ਦਿਲ 'ਚ। ਨਹੀਂ ਸੱਚੀ। ਜੇ ਮੈਂ ਹੁੰਦਾ ਨਾ ਤਕੜਾ ਬੰਦਾ ਲੈਂਡਲੋਰਡ ਸੰਜੂ ਦੀ ਸਾਰੀ ਦੁਕਾਨ ਹੀ ਤੈਨੂੰ ਦੇ ਦੇਣੀ ਸੀ। ਗੱਲ ਕਰ ਲੈਣੀ ਸੀ ਉਹਦੇ ਨਾਲ। ਰੋਜ਼ ਬਦਲਦੀ ਪੰਜੀ ਮਿੰਟੀ ਸੂਟ। ਮੈਂ ਕੀ ਕਰਾਂ ਮਾਸੀ ਮੈਂ ਹੈ ਹੀ ਉਹਨੇ ਜੋਗਾ।
ਤੂੰ ਛਿੱਤਰ ਨਾ ਮੇਰੇ ਤੇ ਕਾਈ ਕੰਮ ਕਰ ਆਪਣਾ ਹੁਣ ਸੁਣ
ਨਹੀਂ ਮਾੜਾ ਜਿਹਾ- ਅੱਛਾ ਹੁਣ ਕੰਮ ਕਰ ਇਹਦਾ ਮਤਲਬ ਕੀ? ਇਹਦਾ ਕੀ ਮਤਲਬ ਕੀ? ਯਾਨੀ ਸੂਟ ਇੱਕ ਮਿੰਟ ਇੱਧਰ ਮੂੰਹ ਕਰੀ ਇੱਧਰ ਫੇਸ ਇੱਧਰ ਨੂੰ ਕਰ। ਆਈਸ ਵੀ। ਮੈਂ ਹੁਣ ਤੈਨੂੰ 3500 ਦਾ ਸਾਰਾ ਸੂਟ ਸੂਟ ਸੁਣਾਤਾ। ਹੈ? ਹੁਣ ਤੈਨੂੰ ਰੁੱਸ- ਜਾਣਾ ਕਦੋਂ? ਮੈਂ ਨਹੀਂ ਆਉਂਦੀ ਮੈਂ ਰੁੱਸਣਾ। ਉਹ ਸੱਚ
ਉਦਾਂ ਹੀ ਝੂਠ ਬੋਲੀ ਜਾਂਦੀ ਉਹਨ ਲੈ ਕੇ ਦਿੱਤਾ ਉਹਨ ਲੈ ਕੇ ਦਿੱਤਾ। ਕੰਮ ਹੀ ਨਹੀਂ ਲੈ ਕੇ ਦਿੱਤਾ ਹੁਣ।
ਗਲਤ ਗੱਲ ਆ।
ਆ ਕੇ ਗੱਲ ਕਰੇ ਤੇਰੇ ਨਾਲ। ਏ ਅੰਮਾ ਉਰੇ ਆ। ਦੇਖ ਧੀਏ ਕੰਨ ਕਰ ਨੋਹੇ ਗੱਲ ਕਰ ਮੂੰਹੋਂ ਤੂੰ ਹੀ ਗੱਲ ਕਰ ਇੱਥੇ ਆਪਣੀ ਭੈਣ ਨਾਲ ਬਹਿ ਕੇ।
ਕੀ?
ਹਾਂ ਚੱਲ ਦੋ ਲੈ ਤੇ ਤੂੰ ਕਿਉਂ ਫੇਰ ਤੀਆ ਰਲਾਇਆ?
ਹਾਂ ਮੈਂ ਕੀ ਆ ਮੈਨੂੰ ਚੇਤਾ ਨਹੀਂ ਸੀ। ਹੁਣ ਚੇਤਾ ਉਹਨੇ ਕਿਹਾ ਸੀ ਮੈਨੂੰ ਮੈਂ ਹੁਣ ਉਹਨੂੰ ਦੱਸੂ।
ਤੂੰ ਜਦ ਤੂੰ ਜਦ ਹੀ ਗਈ ਜਾਂਦੀ ਆ ਮੈਂ ਤੇਰੇ ਸਾਹਮਣੇ ਕੱਲ ਕੀ ਕਰਕੇ ਉੱਥੇ ਪਰਸੋਂ ਦੇ ਕੇ ਗਈ ਕਿ ਨਹੀਂ?
ਹਾਂ।
ਮੈਨੂੰ ਪੈਸੇ ਫੜਾ ਕੇ ਗਈ ਆ।
ਮੈਨੂੰ ਚੇਤਾ ਹੀ ਨਹੀਂ ਸੀ।
ਉਹ ਹਰਾਮ ਦਿਆ। ਮੈਂ ਕਿਹਾ ਘਰੇ ਕੀ ਕਹੀ ਜਾਂਦਾ।
ਇਹ ਕਹਿੰਦਾ
ਆਹੋ। ਉੱਦਾਂ ਹੀ ਝੂਠ ਬੋਲੀ ਜਾਂਦੀ ਆ।
ਮੈਂ ਉਹਨੂੰ
ਆਓ ਭਾਜੀ ਕਿੱਦਾਂ ਟੈਂਟ ਕਿੱਥੋਂ ਹੋਊਗਾ ਹੈ ਆਏ ਚੱਲ ਆਏ
ਲੈ ਤੂੰ ਤਾਂ ਸੰਗ ਸੇ ਬੜਾ।
ਲੁੱਕ ਚੈੱਕ ਕਰ ਭਾਜੀ ਦੀ।
ਸਟਾਰਟਿੰਗ ਕਿੱਥੋਂ ਆ ਜੇ ਕੋਈ ਕਹਿ ਦੂ ਇਹ ਟੈਂਟ ਵਾਲੇ ਆ ਮੇਰੇ ਨੂੰ ਵੱਧ
ਹਾਂਜੀ ਭਾਈ
ਹਾਂ ਨਹੀਂ ਭਾਜੀ ਸੁਨੱਖਾ ਦੇਖ ਕਿੰਨਾ।
ਐਨ ਸੁਨੱਖੇ ਬਣੇ ਬੰਦੇ ਭਾਈ ਸੱਚੀ ਗੱਲ ਆ ਹਾਂ
ਇਦਾਂ ਜਿੱਦਾਂ ਭਾਜੀ ਬੈਂਕ 'ਚ ਜੌਬ ਕਰਦਾ ਹੁੰਦਾ ਇਦਾਂ
ਪੰਪ ਪੰਪ ਪੈਸੇ ਪੂਰੇ ਹੀ ਲਾਣੇ।
ਪੰਪ ਲਈ ਸੱਚੀ। ਦੱਸ ਤੇ ਇੱਧਰ ਚੈੱਕ ਕਰਾ ਭਾਈ ਹੁਣੇ ਇੱਧਰ ਪੂਰੇ।
ਮਜ਼ਾਕ ਕਰਦੇ ਭਰਾ ਆਪਣੇ।
ਭਾਈ ਮੇਰਾ ਗੱਲ ਸੁਣ।
ਹਾਂਜੀ
ਆ ਰਾਏ ਬਰਾਦਰ ਤਾਂ ਬਣਿਆ ਆ ਆ ਕਾਦੇ
ਆ ਭਾਈ ਜ਼ਰੂਰੀ ਸੀ ਲਾਉਣਾ ਮੂਹਰੇ। ਇਹ ਇਹ ਨੈਚੁਰਲ ਆ ਇਹ ਨੈਚੁਰਲ ਬਿਊਟੀ ਆ
ਇਹ ਨੈਚੁਰਲ ਕੁਦਰਤੀ ਤੁਸੀਂ ਕੁਦਰਤੀ ਕੰਮ
ਇਹ ਆਪਾਂ ਪੱਟ ਦੇਣਾ
ਹਾਂ
ਕਰਦੇ ਨਾ ਦੇ ਤਾਂ ਸਹੀ ਪੂਰਾ ਐਨ।
ਕੋਈ ਨਾ। ਇਹ ਆਪਾਂ ਕੱਲ ਹੀ ਲਾਤਾ ਸੀਗਾ। ਮੈਂ ਕਿਹਾ ਹੋਰ ਨਾ ਕੋਈ ਲਾ ਦੇ
ਇਹ ਘੱਟੋ ਘੱਟ ਸਾਰੇ ਇੰਨੇ ਚ ਲਾ ਦੇਣਾ ਟੈਂਟ।
ਪੂਰਾ ਨਾ ਲੈ ਵੀ ਜੇ ਕਿਸੇ ਨੇ ਟੈਂਟ ਬੁੱਕ ਕਰਾਉਣਾ ਆ ਤਾਂ ਆਪਣੇ ਬਾਈ ਹੁਣਾਂ ਦਾ ਰਾਏ ਬ੍ਰਦਰਸ ਇਵੈਂਟ ਪਲੈਨਰਸ ਆ ਆਈਡੀਆ ਤੇ ਆ ਇਹਨਾਂ ਦੇ ਬਾਈ ਹੁਣਾਂ ਦੇ ਨੰਬਰ ਆ ਤੇ ਪੂਰਾ ਫੁੱਲ ਮੇਰੀ ਫੁੱਲ ਮੇਰੀ ਗਾਰੰਟੀ ਵੱਲੋਂ ਆ ਪੂਰਾ ਐਨ ਪੂਰੀ ਸਰਦਰਦੀ ਤੇ
ਆ ਸ਼ਕਲ ਸੂਰਤ ਆ।
ਦੰਦ ਤੇ ਨਹੀਂ ਆਉਂਦਾ
ਕੰਮ ਕਰਦੇ ਆ ਇਹ। ਤੇ ਭਾਈ ਤੂੰ ਪਹਿਲਾਂ ਆ ਜਾ ਤੇਰਾ ਦੰਦ ਲਵਾ ਪਹਿਲਾਂ ਮੈਨੂੰ ਇੱਧਰ ਆ ਇੱਧਰਲੇ ਪਾਸੇ ਖੜਨਾ
ਪਹਿਲਾਂ ਭਾਈ ਦਾ ਦੰਦ ਲਵਾ ਕੇ ਲਿਆਈਏ
ਆ ਭਾਈ
ਮੈਂ। ਤੇ ਤੂੰ ਮੈਨੂੰ ਇੱਥੋਂ ਪਹਿਲਾਂ ਐਂਟਰ ਟੈਂਟ ਸਮਝਾ।
ਉਹ ਯਾਰ ਅੱਗੇ ਸਮਾਈਲ ਕਰਦਾ ਹੁੰਦਾ।
ਆ ਭਾਈ ਹੋ ਗਈ ਆਪਣੀ ਐਂਟਰਸ ਇੱਥੋਂ ਗੇਟ ਤੋਂ ਸਿੱਧੀ
ਹਜਨ ਇੱਧਰ ਆ ਮੇਰਾ ਭਰਾ। ਇੱਥੇ ਇੱਥੇ
ਆ ਭਾਈ ਆਪਣੀ ਐਂਟਰਸ ਆ ਗਈ ਇੱਧਰੋਂ।
ਆ ਮੇਨ ਐਂਟਰੀ ਹੋ ਗਈ।
ਇੱਥੇ ਆ ਗਈ ਭਾਈ ਆਪਣੀ ਸਿੱਧੀ ਐਂਟਰਸ ਇੱਥੇ
ਯਾਨੀ ਵੀ ਏਦਾਂ ਤੁਸੀਂ ਏਦਾਂ
ਇੱਥੋਂ ਐਨ ਐਂਟਰਸ ਵਧੀਆ ਛੱਤ ਪਾਵਾਂਗੇ ਐਨ ਉਹ ਸਾਰਾ ਕੁਝ A to Z ਤੱਕ ਇੱਥੇ।
ਹਾਂ ਅੱਛਾ
ਇੱਥੋਂ ਆਪਣਾ ਸਰਕਲ ਘੁੰਮ ਗਿਆ ਇੱਧਰ ਨੂੰ।
ਕਿੱਧਰ ਨੂੰ?
ਇੱਧਰੋਂ ਐਲ ਟੈਪ ਇਦਾਂ ਆ ਕੇ ਇਦਾਂ ਬਣ ਜਾਣਾ।
ਹੂੰ ਹੂੰ
ਬਣ ਗਿਆ। ਇੱਧਰ ਆਪਾਂ ਆਪਾਂ ਲਾਵਾਂਗੇ ਸੈਲਫ ਸਟੈਂਡ ਉਹ ਜਿਹੜਾ ਘੁੰਮਦਾ ਨਹੀਂ ਸੈਲਫ ਸਟੈਂਡ
ਉਹ ਵੀ ਹੁੰਦਾ।
ਅੱਛਾ ਉਹ ਵੀ ਲਾਉਣਾ?
ਉਹ ਵੀ ਓ ਮਾਈ ਗॉड ਸਾਡੇ ਦਾ ਇੱਥੇ ਭਰਾਵਾ ਬੁੜੀਆਂ ਨੇ ਕਮਲੀਆਂ ਹੋ ਜਾਣਾ ਮਾਸੀ ਮੇਰੀ ਨੇ ਵੀ ਉਹ ਸੈਲਫੀ ਸਟਿੱਕ ਤੋਂ ਉਤਨਾ ਉਹ ਭਰਾਵਾ ਉਹ ਐ
ਓ ਵਾਹ ਬਈ ਵਾਹ। ਹਟਣਾ ਹੀ ਨਹੀਂ ਏਦਾਂ। ਕਿਸੇ ਮੜਾ ਕਿੱਦਾਂ ਕਰਨਾ ਕਰਕੇ ਦਿਖਾ। ਉਹ ਕਿੱਦਾਂ ਕਰਨੀ? ਮੜਾ ਕਰਕੇ ਦਿਖਾ।
ਹਾਂ।
ਏਦਾਂ ਘੱਗਰਾ ਜਿਹਾ ਐ ਸੂਤ ਕਰ ਕਰ ਕੇ।
ਉਹ ਰਹਿਣ ਦੇ ਭਰਾਵਾ ਕਮਲੇ ਕਰਨੇ ਆ ਇੱਥੇ ਉਹ ਫੋਟੋਆਂ ਕਰਾ ਕਰਾ। ਅੱਛਾ ਉਹ ਵੀ ਚੀਜ਼।
ਇੱਥੇ ਉਹ ਹਾਂਜੀ ਭਾਜੀ
ਬੁੜੀਆਂ ਨੇ ਘੱਗਰੇ ਹਟਾਉਣਾ ਨਹੀਂ ਹਟਣਾ।
ਬਸ ਅੱਗੇ ਆ ਗਏ ਭਾਜੀ ਆਹ ਸਾਰਾ ਓਪਨ ਬਾਕੀ ਸਾਰਾ
ਜਿੱਡਾ ਸਾਡਾ ਲੌਂਗ ਲਾਣਾ ਦੋ ਤਿੰਨ ਚਾਹੀਦੇ।
ਉਹ ਸਾਡੇ ਭਰਾਵਾ ਨਿਆਣੇ ਬਹੁਤ ਹੈਲਥੀ ਆ ਰਹੇ ਆ ਪਾ
ਦੋ ਕੁ ਲਾ ਦਿਓ ਭਾਜੀ ਫੇ।
ਤੇ ਤੁਸੀਂ ਤਾਂ ਵਿਛਾਓ। ਅਸੀਂ ਤੇ ਅੱਛਾ ਇੱਧਰ।
ਪੈਪ ਆਉਣਾ ਪੈਪ ਇੱਧਰ ਵੀ।
ਇਧਰੋਂ ਭਾਈ ਸਾਰਾ ਓਪਨ ਇਧਰ ਟੇਬਲ ਲਾਵਾਂਗੇ ਸਾਰੇ
ਇੱਧਰੋਂ ਹਨਾ ਭਾਈ ਤੁਸੀਂ
ਇੱਥੋਂ ਇੱਥੇ ਗੈਲਰੀ
ਹਾਂਜੀ ਹਾਂਜੀ
ਇੱਥੋਂ ਇੱਥੇ ਤੱਕ ਪੈ ਪਾਓ।
ਪੈ ਗਿਆ ਇੱਥੇ ਤੱਕ ਹੀ ਪੈਣਾ ਇਹ ਇੱਥੇ ਤੱਕ ਹੀ
ਹਾਂਜੀ ਇੱਥੇ ਪੈਪ ਪਾਉਣੇ ਭਾਜੀ।
ਜਾਂ ਵੀ ਇਹਨੂੰ ਵੀ ਲੈ ਲਓ।
ਨਹੀਂ ਇਹ ਨਹੀਂ ਲੈਣਾ ਭਾਜੀ ਇਹ ਐਂਟਰਸ ਖਰਾਬ ਹੋਣੀ ਆਪਣੀ ਇੱਥੋਂ ਜਿੱਦਾਂ ਤੁਹਾਨੂੰ ਦੱਸਿਆ ਨਾ ਤੂੰ ਐਂਟਰ ਸਿੱਧਾ ਆਉਣੀ।
ਉਹ ਫੇ ਆਪਣੀ ਗੈਲਰੀ ਕਰਕੇ ਓਲਾ ਹੋ ਜਾਣਾ। ਇੱਥੋਂ ਉੱਥੋਂ 30 ਫੁੱਟ ਐਂਟਰੀ ਉਦਾਂ ਹੋ ਗਈ 15 ਫੁੱਟ ਚੜਾਈ ਹੋ ਗਈ।
ਇੱਥੋਂ ਲੈ ਕੇ ਇੱਥੇ ਤੱਕ ਲਾਉਣਾ ਆਪਾਂ।
ਬਸ ਆ
ਇੱਥੋਂ ਇੱਥੋਂ ਲੈ ਕੇ ਉਹ ਧੁਰ ਤੱਕ ਪਤਾ ਕਿੱਥੋਂ ਤੱਕ ਤੁਸੀਂ ਟੇਬਲ ਲਾਇਓ?
ਆਹ ਤੌਰ ਤੱਕ ਬਸ
ਇੱਥੋਂ ਲੈ ਕੇ ਹਨਾ ਜਿਹੜਾ ਲੰਬਾ ਟੇਬਲ ਹੁੰਦਾ ਟੇਬਲ ਤਾਂ ਆਪਾਂ ਵੱਖੋ ਵੱਖਰੇ ਲਾ ਲਈਦੇ ਆ ਫਿਰ ਮੁੰਡੇ ਆ ਕੇ ਟੇਬਲ
ਆ ਭਾਜੀ ਨੂੰ ਵੱਡੀ ਵੀ ਕੋਈ ਜ਼ਿੰਮੇਵਾਰੀ ਦਿੱਤੀ ਲੱਗਦੀ। ਹਾਂਜੀ
ਹਾਂਜੀ ਇੱਧਰ ਸਾਰੇ ਟੇਬਲ ਹੀ ਲੱਗਣੇ ਗੋਲ ਆਪਣੇ
ਜੋੜ ਲੈਂਦੇ ਆ। ਮੈਂ ਤੁਹਾਨੂੰ ਦੱਸਦਾ ਇੱਥੋਂ ਇੱਥੇ ਤੱਕ ਲੰਬਾ ਟੇਬਲ ਲਾ ਦਿਓ। ਕਿਉਂ ਭਾਜੀ? ਲੰਬਾ ਟੇਬਲ ਲਵਾ ਦਈਏ ਇੱਕ ਹਨਾ।
ਬਸ ਠੀਕ ਆ ਜਿਹੜੇ ਨਹੀਂ ਬਸ ਠੀਕ ਆ ਠੀਕ ਆ ਭਾਜੀ
ਉਹ ਮੁੰਡੇ ਮੈਂ ਕਿਹਾ ਸਾਰੇ ਇੱਦਾਂ ਹੀ ਬਹਿੰਦੇ ਆ ਉਹ ਐਲ ਉੱਥੋਂ ਐਲ ਟੈਪ ਇੱਦਾਂ ਲਾ ਦਿਓ।
ਇੱਥੇ ਤੱਕ ਟੇਬਲ ਲੱਗ ਗਿਆ
ਹਨਾ ਉਹ ਟੇਬਲ ਲਾਤਾ। ਬਾਕੀ ਸਾਰੇ ਗੋਲ ਟੇਬਲ।
ਨਹੀਂ ਨਹੀਂ ਇਹਦੇ ਗੋਲੇ ਟੇਬਲੇ ਲਾਓ ਜਾਂ ਕੁਰਸੀਆਂ ਤੇ ਕੌਣ ਬਹਿੰਦਾ ਕੋਈ ਨਹੀਂ ਬਹਿੰਦਾ। ਗੋਲ ਟੇਬਲੇ ਲਾਓ। ਹਨਾ?
ਲੱਗ ਗਿਆ ਇੱਥੇ ਭਾਜੀ ਇੱਥੇ ਆ ਜਿਹੜੇ ਪਿੱਲਰ ਦੋ ਨਾ ਆਪਣੇ ਇੱਥੇ ਇੱਥੇ ਹੋਣੇ ਸੋਫੇ ਆਪਣੇ ਹਾਂਜੀ ਆ
ਗੋਲ ਟੇਬਲ। ਉਹ ਉਹ ਪਿੱਛੇ ਡੀਜੇ ਆ ਇੱਥੇ ਲਾ ਦਿਓ ਸੋਫੇ।
ਕੱਲੇ ਟੇਬਲ ਕੁਰਸੀਆਂ ਨਹੀਂ ਲਾਉਣੀਆਂ ਭਾਈ।
ਹਾਂ
ਨਹੀਂ ਕੁਰਸੀਆਂ ਲੱਗਣੀਆਂ ਭਾਜੀ।
ਉਹ ਨਹੀਂ ਭਾਈ ਕਹਿੰਦਾ ਕੁਰਸੀਆਂ ਲਾਉਣੀਆਂ ਟੇਬਲਾਂ ਦੇ ਉੱਤੇ ਬਹਿ ਜਾ ਕਰਨਾ
ਮੈਂ ਕਿਹਾ ਭਾਈ ਨੂੰ ਕੋਈ ਤਕੜੀ ਜ਼ਿੰਮੇਵਾਰੀ ਦਿੱਤੀ ਲਾ ਦੇ ਚਲੋ ਦੇਖੋ ਫੋਨ ਤੇ ਲੱਗਾ ਹੁੰਦਾ।
ਉਹ ਯਾਰ ਸਹੇਲੀ ਨਹੀਂ ਉਹਦੀ ਹੜਦੀ ਜਾਨ ਖਾਦੀ ਪਈ ਆ
ਭਾਜੀ ਸਹੇਲੀ ਦਾ ਫੋਨ ਆਉਂਦਾ ਤੈਨੂੰ?
ਨਹੀਂ ਫਿਰ ਨਹੀਂ ਉਹ ਭਰਾਵਾ ਅਸੀਂ ਸਹੇਲੀ ਨਹੀਂ ਰੱਖੀ
ਨਾ ਸਹੇਲੀ ਆ ਭਰਾਵਾ ਲੈ
ਅੱਗੇ ਪਵਾੜੇ ਪਏ
ਤੂੰ ਅੱਗੇ ਅੱਗੇ ਚੱਕਰ ਪਿਆ ਆ।
ਸਹੇਲੀ ਆ ਭਰਾਵਾ ਇਹ ਉਹ ਆ ਜਿਹੜੀ ਉਹ ਕਹਿੰਦਾ ਇਟਲੀ ਜੇ ਸਹੇਲੀ ਕਿੱਥੇ ਆ?
ਆਹੋ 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 ਇਟਲੀ ਚਲ ਗਈ ਇਟਲੀ ਉਹੀ ਉਹੀ।
ਬਸ ਬਸ ਉਹੀ ਉਹੀ ਉਹੀ।
ਨਾਲੇ ਕਹਿੰਦਾ ਕੈਨੇਡਾ ਇੱਕ ਜਿਹੜੀ ਪੈਸੇ ਲਾ ਪੈਸੇ ਲਾ ਕੇ ਨਹੀਂ ਇਹ ਕਹਿੰਦਾ ਨਹੀਂ ਮੈਂ ਪੈਸੇ ਲਾਏ।
ਉਹ ਨਹੀਂ ਉਹ ਰਾਏ ਬ੍ਰਦਰ
ਜੀ ਭਾਜੀ ਮੇਰਾ ਭਰਾ ਸੱਚ ਸੱਚ ਦੱਸ ਕਿੰਨੀਆਂ ਸਹੇਲੀਆਂ? ਤੇਰੀ ਹਾਂ।
ਕਿਹਦੀਆਂ ਮੇਰੀਆਂ ਮੇਰੀਆਂ ਸਹੇਲੀਆਂ ਕਿੱਥੋਂ
ਸੱਚ ਦੱਸ ਦੇ।
ਇਦਾਂ ਦਾ ਕਈ ਲਈ ਫਿਰਦਾ ਹੁੰਦਾ ਮੇਰੀ ਗੱਲ ਸੁਣ
ਉਹ ਯਾਰ ਤੁਹਾਨੂੰ ਕੀ ਲੱਗਦਾ? ਤੇ ਗੋਪੀ ਭਾਈ ਦਾ ਮਸੀ ਹੋਇਆ ਤਾਂ ਮੇਰਾ ਤੁਹਾਡੇ ਹਿਸਾਬ
ਆ ਇੱਥੇ
ਇੱਥੇ ਹੋ ਗਏ
ਨਾਲ ਮਿਲ ਜੂ ਮੈਨੂੰ।
ਭਾਜੀ ਇੱਥੇ ਸਾਰੇ ਸੋਫੇ ਲੱਗਣੇ ਮੂਹਰੇ ਟੇਬਲ ਮੂਹਰੇ ਟੇਬਲ ਹੋ ਗਿਆ।
ਸੋਫੇ ਹੋ ਗਏ ਹਾਂ ਹਾਂ
ਇੱਥੇ ਕੁਰਸੀਆਂ ਨਾਲ ਥੋੜ੍ਹ ਕੁਰਸੀਆਂ ਲੱਗਣੀਆਂ ਭਾਈ ਥੋੜੀਆਂ ਬਹੁਤੀਆਂ ਉਹ ਜਿਹੜੇ ਦੋ ਬੈਕ ਸਾਈਡ ਆ ਨਾ ਪਿੱਲਰ ਉਹਨਾਂ ਸਾਰਿਆਂ ਦੇ ਟੇਬਲ ਕੋਲ।
ਹਾਂ
ਕੰਮ ਹਣਾ ਐਨ ਪੂਰਾ ਜੋਰਾਂ ਸ਼ੋਰਾਂ ਤੇ ਆਏ
ਆ ਆ ਟੇਬਲਾਂ ਦੇ ਵਿੱਚ
ਜਿੰਨਾ ਆ ਏਰੀਆ ਇੱਥੇ ਸੋਫੇ ਤੇ ਟੇਬਲ।
ਆ ਉਹਦੇ ਕੰਮ ਐਨ ਜੋਰਾਂ ਸ਼ੋਰਾਂ ਤੇ ਉਧਰ ਵੀ।
ਸੋਫੇ ਇੱਥੇ ਸੋਫੇ ਹੋ ਗਏ
ਆ ਜਿਹੜੀ ਇੱਕ ਆ ਪੋਰਸ਼ਨ ਆ ਵਾਲਾ ਇੱਥੇ ਕੁਰਸੀਆਂ ਬੈਠਣ ਨੂੰ।
ਇਹ ਕੁਰਸੀਆਂ ਹਾਂ
ਜਿਹੜਾ ਆਹ ਦੋ ਆ ਇੱਥੇ ਜੋ ਆਪਣੇ ਗੋਲ ਟੇਬਲ ਸਾਰੇ
ਉਹਨੂੰ ਭਾਜੀ ਕੁਛ ਨਹੀਂ ਸਮਝ ਆਇਆ ਉਹਨੂੰ ਭਲਾ ਪੁੱਛ ਕੇ ਦੇਖ ਲਾ।
ਤੇ ਭਾਈ ਮੇਰੀ ਗੱਲ ਸੁਣੋ।
ਹਾਂਜੀ ਫਰਮਾਓ।
ਤੁਹਾਡੇ ਹਿਸਾਬ ਨਾਲ ਇੱਥੇ ਗੋਲ ਟੇਬਲ ਕਿੰਨੇ ਲੱਗ ਸਕਦੇ ਆ?
4 8 12 16 16 ਆਰਾਮ ਨਾਲ।
16 ਹੋਰ ਵਧਾਓ ਗੋਲ ਟੇਬਲ
ਕਿੰਨੀਆਂ ਕੁਰਸੀਆਂ ਲੱਗ ਸਕਦੀਆਂ ਇੱਥੇ ਟੋਟਲ
ਉਧਰ ਵੀ ਲਾ ਦਿਆਂਗੇ।
ਉਹ ਆਹੋ ਉਹਦੇ ਵਿੱਚ ਭਾਜੀ
ਕੁਰਸੀਆਂ ਮੈਂ ਕਿਹਾ ਕਿੰਨੀਆਂ ਲੱਗੂਗੀਆਂ?
ਕੁਰਸੀਆਂ ਆਪਣੇ ਲੱਗ ਜਾਣੀਆਂ 150 200 ਲੱਗ ਜੂਗੀ
ਉੱਥੇ ਵੀ ਗੋਲ ਟੇਬਲ ਲਾ ਦਿਓ।
ਉਹ 1.5 200 ਕੁਰਸੀ? ਸਰਜੂ?
ਆਰਾਮ ਨਾਲ।
200 ਕੁਰਸੀ ਜਾਗੋ ਤੇ।
ਆਰਾਮ ਨਾਲ ਭਾਜੀ ਪੰਡਾਲ ਦੇ ਹਿਸਾਬ ਨਾਲ 2 300 ਕੁਰਸੀ ਬਹੁਤ ਆ, ਆਰਾਮ ਨਾਲ ਲੱਗਣੀ।
ਬੰਦੇ ਬੰਦੇ ਸਾਡੇ ਵੱਧ ਹੋ ਜਾਣੇ। ਕਿ ਨਹੀਂ?
ਉਹ ਕੀ ਹੁੰਦਾ?
ਮੌਕੇ ਤੇ ਭਾਜੀ ਕੁਰਸੀ ਆਪਣੇ ਕੋਲ ਵਾਧੂ ਨਹੀਂ ਜਿੰਨੀ ਅੰਦਰ ਲੱਗਣੀ ਆਪਾਂ ਉਹ ਲਾਉਣੀ ਆ।
ਉਹ ਨਹੀਂ ਨਹੀਂ
ਅੱਛਾ।
ਉਹ ਬਾਰ ਬੂਰ ਯਾਰ ਆਪਾਂ ਕਰਨਾ ਜਿੱਦਾਂ ਮਤਲਬ ਉਹ ਕੰਮ ਨਹੀਂ ਕਰਨਾ ਜਿੱਦਾਂ ਮੂੰਹ 'ਚ ਇਦਾਂ ਪਾਉਂਦੇ ਆ।
ਉਹ ਨਹੀਂ ਭਾਜੀ ਬਾਹਰ ਕਾਊਂਟਰ ਜਿੱਦਾਂ ਲੱਗਦੇ ਹਨ ਨਾ ਰੋਟੀ ਵਾਲੇ ਉਹ ਚੀਜ਼ ਲੱਗਦੀ ਹੁੰਦੀ ਆ।
ਉਹ ਨਹੀਂ ਹਾਂ
ਉਹ ਵੀਡੀਓ ਦਿਖਾਈਓ
ਦਿਖਾਈਓ ਵੀਡੀਓ
ਆ ਵੀਡੀਓ
ਵੀਡੀਓ। ਤੇ ਆ ਇੱਥੇ ਆਪਣਾ ਡੀਜੇ ਹੋ ਗਿਆ।
ਹਾਂਜੀ ਭਾਜੀ ਇੱਥੇ ਆਪਣੇ ਡਬਲ ਸਾਰਾ ਹੀ ਡੀਜੇ ਦਾ ਭਾਜੀ।
ਆ ਸਾਰਾ ਹੀ ਡੀਜੇ ਦਾ ਆ ਓਏ ਹੁੰਦੀ ਆ ਯਾਰ
ਭਾਜੀ ਤੂੰ ਵਿਆਹਿਆ?
ਭਾਜੀ ਇਹ ਕੰਧ ਤੋੜਨੀ ਆਪਾਂ ਉਧਰੋਂ ਹਾਂਜੀ ਨਹੀਂ ਨਹੀਂ ਭਾਜੀ ਮੈਂ ਵਿਆਹ ਨਹੀਂਗਾ ਭਾਜੀ ਕੰਧ
ਤੁਸੀਂ ਵਿਆਹੇ?
ਨਹੀਂ ਨਹੀਂ ਭਾਈ ਦੀ ਸਹੇਲੀ ਆ ਅਮਰੀਕਾ
ਮਰੀ ਤੋੜ ਲਈ ਆਪਾਂ
ਅੱਛਾ ਅਮਰੀਕਾ ਚ ਆ ਭਾਜੀ ਭਾਬੀ?
ਯੂਨਾਈਟਿਡ ਸਟੇਟ ਅਮਰੀਕਾ
ਯੈਸ ਬ్రో
ਲੈ।
ਸੱਚੀ?
ਨਹੀਂ ਨਹੀਂ ਇੰਗਲੈਂਡ।
ਅੱਛਾ ਇੰਗਲੈਂਡ ਚ ਆ ਭਾਬੀ ਨਹੀਂ ਤੁਸੀਂ ਉਦਾਂ ਮੰਗੇ ਹੋਏ?
ਇੰਗਲੈਂਡ ਆ?
ਨਹੀਂ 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 ਭਾਜੀ।
ਅੱਛਾ
ਨਹੀਂ ਜਿਹੜੀ ਤੁਸੀਂ ਉਹ ਇੱਕ ਕੁੜੀ ਦੀ ਕਹਿੰਦੇ
ਅੱਜ ਤਾਂ ਹੋਣਾ ਭਾਜੀ ਜਿੱਦਾਂ ਉਹਦਾ ਫਰੂਟ ਦਾ ਆ
ਆਹੋ ਇੱਕ ਹੋਰ ਤੁਸੀਂ ਦੱਸਦੇ ਇਟਲੀ ਚ ਆ ਕੋਈ।
ਹਾਂ
ਉਹ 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 ਅਮਰੀਕਾ।
ਏਦਾਂ ਹੋਣਾ ਸਿਰਫ
ਨਹੀਂ
ਦੇਖ ਲੈਂਦੇ ਆ
ਕੱਲਾ ਉੱਥੇ ਸਾਈਡ ਤੇ ਜਿੱਦਾਂ ਉਹ ਤੁਸੀਂ ਆਪਣੀ ਜਗ੍ਹਾ
ਇੱਕ ਇਟਲੀ ਵੀ ਦੱਸਦੇ ਸੀ ਤੁਸੀਂ।
ਉਹ ਬਾਤ ਕਰ ਅੱਛਾ ਉੱਥੋਂ ਲੈ ਕੇ ਆ ਸਾਰਾ ਇੱਧਰ ਸਾਡਾ ਡੀਜੇ ਆ।
ਸਮਝੋ
ਉਹਨਾਂ ਨੇ-
ਹਾਂਜੀ ਭਾਜੀ
ਉਹ ਭਾਜੀ
ਮੇਰੀ ਗੱਲ ਤਾਂ ਸੁਣ
ਭਾਜੀ
ਮੇਰੀ ਗੱਲ ਸੁਣੋ
ਲੈ।
ਮੇਰੇ ਨਾਲ ਗੱਲ ਸੁਣੋ ਆਪਾਂ ਮੜੀ ਇੱਥੋਂ ਕੰਧ ਤੋੜ ਸਕਦੇ ਹਾਂ
ਓਏ ਉਹਨਾਂ ਨੇ ਟੈਂਟ ਦਾ ਕੰਮ ਨਹੀਂ ਕਰਨਾ ਮੁੜ ਕੇ ਫੋਨ ਆਉਣੇ ਪਿੱਛੇ।
ਕਿਉਂ
ਇਹ ਕੰਧ ਤੋੜਨੀ ਪੈਣੀ ਭਾਜੀ
ਪਤਾ ਕੀ ਉਧਰੋਂ ਡੀਜੇ ਲਾਉਣਾ ਆਖਣਾ ਸੀ ਤੱਕ ਮੜਾ ਇੰਨਾ ਕੁ ਡੀਜੇ ਲੰਘਾਉਣ ਨੂੰ ਬਸ।
ਵਾਹ ਬਾਹ ਬੂ ਨਾ ਲੈਣ ਜਾਨੂ ਆਪਣਾ ਹੀ ਆ ਵੀ ਭਾਜੀ ਨਾਲ ਹੀ ਖੇਤ।
ਬਣਾ ਵੀ ਅਸੀਂ ਆਪ ਹੀ ਦੇਵਾਂਗੇ ਬਾਅਦ ਚੋਂ।
ਭਰਾਵਾ ਵਿਆਹ ਸਾਡਾ ਤੇ ਧੁਰ ਛੱਡ ਲੈਣ ਦੋ ਮੇਰਾ ਭਰਾ। ਢਾਟ ਭਈਆ ਨਾ ਕਰੋ।
ਨਹੀਂ ਡੀਜੇ ਲੰਘਾਉਣ ਨੂੰ ਬਸ। ਉਧਰ ਅਸੀਂ ਡੀਜੇ ਮੋਹਰੇ ਵੀ ਲਿਆਵਾਂਗੇ ਸਾਨੂੰ ਬਾਹਰ ਜ਼ਿਆਦਾ ਪੈਣੀ ਆ।
ਆਹ ਕੰਧ ਤੋੜ ਲੈਣੀ ਇੱਥੋਂ ਭਾਈ ਸਾਈਡ ਤੋਂ
ਜੇ ਇੰਨਾ ਕੁ ਸਾਨੂੰ ਹਿੱਸਾ ਮਿਲ ਜਾਂਦਾ ਨਾ ਅਸੀਂ ਡੀਜੇ ਸਿੱਧਾ ਲਿਆ ਕੇ ਇੱਥੇ ਮਿੰਟੋ ਮਿੰਟੀ ਫਿੱਟ ਕਰਨਾ। ਇੱਥੇ ਬਾਈ ਡਬਲ ਫਲੋਰ ਹੋਣਾ ਐਨ ਖੁੱਲਾ ਡੁੱਲਾ ਜਿੰਨਾ ਮਰਜ਼ੀ ਜਨਤਾ ਨੱਚੇ ਜਿੰਨੀ ਮਰਜ਼ੀ ਚੜ ਜਾਵੇ ਸਟੇਜ ਤੇ।
ਸਮਾਨ ਵੀ ਬਹੁਤ ਹੋਣਾ ਗੋਪੀ ਭਾਈ
ਹੂੰ
ਡਬਲ ਪੱਲਾ ਲਾਉਣਾ ਆਪਾਂ।
ਸਟੇਜ ਨਾ ਲਾਇਓ।
ਨਹੀਂ ਮਤਲਬ ਡਾਂਸ ਫਲੋਰ ਸਟੇਜ ਨਹੀਂ
ਸਾਲਾ ਕੀ ਏਦਾਂ
ਤੁਹਾਡੀ ਜਿਹੜੀ ਉਹ ਹੋਵੇ ਉਹਨੂੰ ਤੁਸੀਂ ਆਪਣਾ ਉੱਚਾ ਮਾੜਾ ਜਿਹਾ ਇਹ ਜਿੱਦਾਂ ਫੱਟੇ ਸਾਈਜ਼ ਜਿੰਨਾ ਉਹ ਫੱਟਾ ਹੁੰਦਾ ਆ ਉਹ ਫੱਟਾ ਬਸ ਇੰਨਾ ਕੁ ਉੱਚਾ ਰੱਖਿਓ ਹਨਾ ਆਪਣਾ ਉਹਦੇ
ਉਹ ਆਪਾਂ ਉੱਚਾ ਰੱਖਣਾ ਆਪਣਾ ਸੈਟਅਪ ਹਾਂਜੀ ਹਾਂਜੀ ਉਹ ਆਪਾਂ ਉੱਚਾ ਰੱਖਣਾ ਹਾਂਜੀ।
ਉਹ ਨਹੀਂ ਇੰਨਾ ਥੋੜਾ ਹੋਣਾ ਵੀ ਉੱਤੇ ਸਟੇ
ਨਹੀਂ ਨਹੀਂ ਨਹੀਂ, ਉਹ ਕਿਉਂਕਿ ਉਹਦੇ ਵਿੱਚ ਤੁਹਾਡਾ ਪ- ਪਿੱਛੇ ਵਧੀਆ ਹੋਵੇ ਹਨਾ ਅੱਛਾ ਉੱਥੋਂ ਲੈ ਕੇ ਇੱਥੇ ਤੱਕ ਡ- ਉਹ ਫਲੋਰ ਹੀ ਆ ਥੱਲੇ
ਹਾਂਜੀ ਹਾਂਜੀ ਹਾਂਜੀ
ਇੱਥੇ ਆ ਆਏ ਦੇ
ਉਹ ਆਹੋ ਐਵੇਂ ਏਦਾਂ ਵਿੱਚ ਇੱਕ ਦੂਜੇ ਦੇ ਏਦਾਂ ਵੜਦੇ ਰਹਿੰਦੇ ਆ ਹਨਾ ਏਦਾਂ ਐਵੇਂ
ਉਹ ਨਹੀਂ ਉਹ ਨਹੀਂ ਸਿਸਟਮ ਕਰਨਾ ਖੁੱਲਾ ਡੁੱਲਾ ਕਰਨਾ ਆਪਾਂ ਹਾਂਜੀ
ਹਾਂ
ਉਹ ਨਹੀਂ ਵਧੀਆ ਲੱਗਦਾ।
ਉਹ ਡਬਲ ਲਾਉਣੇ ਬਸ ਥੋੜਾ ਗੈਪ ਆ ਗਿਆ ਭਾਵੇਂ ਜਿੱਦਾਂ ਮਰਜ਼ੀ ਇੱਧਰ ਬੁੜੇ ਨੱਚੀ ਜਾਣ ਇੱਧਰ ਬੰਦੇ ਰਹਿਣ
ਰਸ਼ਨ ਕੁੜੀਆਂ ਵੀ ਸੱਦਣੀਆਂ ਨੇ
ਕੀ?
ਅੱਛਾ ਨਹੀਂ ਨਹੀਂ
ਰਸ਼ੀਅਨ ਕੁੜੀਆਂ ਵੀ ਸੱਦਣੀਆਂ ਰਾਤ ਨੂੰ ਕਹਿੰਦੇ
ਆਹੋ।
ਨਹੀਂ ਨਹੀਂ ਉਹ ਮੈਂ ਸੋਚਦਾ ਸੀ ਰਾਤ ਨੂੰ ਨਕਲਾਂ ਦਾ ਨਾ ਵਿੱਚ ਪ੍ਰੋਗਰਾਮ ਕਰਦੇ ਹੀ ਆ ਜੇ ਕਰਦੇ ਹੀ ਆ ਤਾਂ
ਠੁਮਕੇ ਵਾਲੀ ਓਹੋ
ਕਰੀਏ
ਆਹੋ ਤਾਂ ਵਧੀਆ ਲੱਗਣਾ।
ਬਾਹਲਾ ਯੈਸ
ਇਸ਼ੂ ਇਸ਼ੂ ਨੂੰ ਕਰ ਦਈਏ ਫੋਨ
ਜਾਗੋ ਤੇ।
ਉਹ ਇਸ਼ੂ ਨੂੰ ਤਾਂ ਮੈਂ ਕਰਨਾ ਕਾਰਡ ਦੇ ਕੇ ਆਉਣਾ ਇਸ਼ੂ ਨੂੰ। ਹ- ਹੱਲੇ ਮੈਂ ਇਸ਼ੂ ਨੂੰ ਕਾਰਡ ਦੇ ਕੇ ਆਉਣਾ।
ਬੈਂਡ ਦੱਸੋ ਕਿਹੜਾ ਗਿਆ ਪਹਿਲਾਂ ਫੌਜੀ ਵਾਲਾ ਕਿਹੜਾ ਹੋਰ ਨਾ ਉਹ ਮਲਵਈ ਕਿੱਦਾਂ ਕੀਤਾ ਹੋਵੇ?
ਕਿਹੜਾ ਫੌਜੀ ਵਾਲਾ? ਹਾਂ ਨਹੀਂ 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 ਨਹੀਂ।
ਨਹੀਂ ਨਹੀਂ ਉਹ ਬੈਂਡ ਦਾ ਲਿਖਾਇਆ ਆ ਮੈਂ
ਬੈਂਡ ਦਾ ਲਿਖਾ ਆ ਫੌਜੀ ਬੈਂਡ ਦੋ ਜਣੇ ਆਉਣੇ
ਜਿੰਨਾ ਆਪਣਾ ਤਾਮਾ ਆ ਮਾ ਵੀਰ ਦੇ ਹੱਥ ਵਾਸਾ
ਆਇਆ ਉਹ ਨਾਲੇ ਕਿਹਾ ਭਾਈ ਵਰਦੀ ਵੀ ਤੁਸੀਂ ਫੌਜੀਆਂ ਵਾਲੀ ਪਾ ਕੇ ਪਾਉਣੀ ਆ
ਫੌਜੀ ਬੈਂਡ ਵਾਲੇ ਦੋ ਆ
ਓਏ ਤੂੰ ਕਰੀ ਕਰਨ ਦਾ ਫੋਨ ਆਉਂਦਾ।
ਨਕਾਨ ਦਾ ਨਹੀਂ ਆਉਂਦਾ ਕਰਨੀ ਦਾ ਆਉਂਦਾ।
ਮੈਂ ਕਿਹਾ
ਭਾਈ ਤੁਸੀਂ ਤਾਂ ਵਿਆਹੇ ਆ।
ਹਾਂਜੀ।
ਕਿੱਦਾਂ ਦਾ ਲੱਗਾ ਤੁਹਾਨੂੰ? ਬਹੁਤ ਵਧੀਆ। ਵਿਆਹ ਕਰਾ ਕੇ।
ਹਾਂਜੀ।
ਨਿਆਣੇ ਵੀ ਆ?
ਉਦੋਂ ਤਾਂ ਤੁਸੀਂ ਉੱਥੇ ਕਹਿੰਦੇ ਸੀ ਭਾਜੀ।
ਆਹ ਭਾਜੀ ਉਹ ਮੈਂ ਉਹੀ ਕਿਹਾ ਅੱਗੇ ਭਾਜੀ ਕਹਿੰਦਾ।
ਇਹ ਗੱਲ ਉਹਦੇ ਤੇ ਤਾਂ ਫਸਣ ਲੱਗਿਆ ਗਰਮੀ ਚੋ ਚੋ ਸਿਰ ਚ ਆਈ ਪਈ ਐ
ਹਾਂ ਟੈਨਸ਼ਨ ਨਾ
ਦੇ ਲਾ।
ਇਹ ਦੇਖਿਆ
ਹਰ ਵੇਲੇ ਟੈਨਸ਼ਨ 'ਚ ਹੀ ਰਹੀਦਾ ਫਿਰ।
ਕਮਾਲ ਨਾ
ਛੜੇ ਰਹੋ ਨਜ਼ਾਰੇ ਲਓਗੇ ਮੈਨੂੰ ਤਾਂ ਮਜਬੂਰੀ ਆ ਘਰਦਿਆਂ ਨੇ ਮੇਰਾ ਕਰ ਦਿੱਤਾ ਤਾਂ ਕਰਕੇ ਕਰਾਉਣ ਲੱਗਾ ਮੈਂ ਨਹੀਂ ਤੇ ਮੈਂ ਨਹੀਂ ਕਰਾਉਂਦਾ।
ਹੋਰ ਕੀ ਹੈ ਨਾ ਭਾਜੀ ਮੈਨੂੰ ਸਮਝਾਉਂਦਾ ਮੈਨੂੰ ਭਾਈ ਮੈਨੂੰ ਸਮਝਾਉਂਦਾ ਛੜੇ ਰਹੋ।
ਹੈਂ
ਸੱਚੀ ਗੱਲ ਆ।
ਉਹ ਭਾਜੀ ਕਿੱਦਾਂ ਉਹ
ਕੱਲ ਨੂੰ ਮੁੰਡਿਆਂ ਨੇ ਆ ਜਾਣਾ
ਉਹ ਭੈਣ ਤੋਂ ਹਾਲਾ ਬੀਬੀਆਂ ਦਾ ਸਾਰੇ ਬੰਗਲੇ
ਭਾਜੀ ਉਹ ਕੇਜੀ ਉਹ ਉਹ ਦੇਖੀ ਉਹ ਭਾਜੀ ਕੇਜੀਐਫ ਲੱਗਦਾ ਕਿੰਨਾ
ਆਦੇ ਭਾਜੀ ਭਾਜੀ ਆ ਦੇਖੀ ਨਾਂ ਦੇਖ ਕੀ ਲਗਾਇਆ
ਪਾਏ ਪਾਏ ਸੱਚੀ
ਖਤਰਨਾਕ ਲੱਗਦਾ
ਇੱਧਰ ਆ ਓਏ
ਕਹਿਣਾ
ਸੌਹਣ
ਇੱਧਰ ਆ।
ਲੋਕੀ ਲੱਗਦਾ
ਲੱਗੇ ਭਾਈ ਜਿਹਦੀ ਮਰਜ਼ੀ
ਭਾਜੀ ਉਹ ਦੇਖ ਹੱਥ ਤੇ ਪਹਿਲਾਂ ਨਾਂ
ਕੋਮਲ
ਐਨੇ
ਦੇਖੋ ਇਹਦੇ ਹੱਥ
ਆ ਵੇਲਾ ਮੇਰੀ ਕੱਟੀ ਨਾਲ ਕਿੰਨਾ ਪਿਆਰ ਆ
ਖਤਰਨਾਕ ਲੱਗਦਾ
ਕੱਟੀ ਦਾ ਕਿੰਨਾ ਪਿਆਰ
ਦਵਾਈ ਓਏ ਕੋਮੋ ਯੇ ਹਾਂਜੀ
ਕਮਲ ਦੇ ਲਾਂ ਹੈਲੋ
ਉਹ ਭਰਾਵਾ ਅਸੀਂ ਵਿਆਹ ਕਰਨਾ ਕਿ ਚਿੱਟੀਆਂ ਚੁੰਨੀਆਂ।
ਉਹ ਫਰੋਜੀ ਨਾਲੇ ਵਾਲੀਆਂ ਤੋਂ ਉਦਾਂ ਲੈਣੀਆਂ
ਹਾਂ
ਇਹ ਲੈਣੀ ਆ ਭਰਾਵਾ ਇਹਨਾਂ ਨੂੰ ਅੰਦਰ ਇਹ
ਜਿੰਨੀ ਜ਼ਿੰਮੇਵਾਰੀ ਇਹਦੇ ਸਿਰ ਆਉਣੀ ਕਿਸੇ ਦੇ ਸਿਰ ਹੈ ਨਹੀਂ
ਓਏ ਆ ਜਾ ਓਏ ਓਏ
ਮੈਂ ਕਿਹਾ ਇੱਥੇ ਆ ਟੀ
ਦਿਲਾਂ ਦਾ ਗੁੱਟ ਤੇ ਪੂਰਾ ਨਾਲ ਲਾਤਾ
ਨਹੀਂ ਆ ਇਹ ਤਾਂ ਭਾਜੀ ਤਾਂ ਜੇ ਤੁਰਦਾ ਨਾ ਕੇਜੀਐਫ ਵਾਂਗੂ ਤੁਰਦਾ।
ਗੁੱਟ ਤੇ ਯਾਰ ਜਿਹਨੂੰ ਮਰਜ਼ੀ ਪੁੱਛ ਲਿਓ ਅੱਟੀ ਪਿੰਡ ਅਹ, ਆਉਂਦੇ ਆ ਬੰਦੇ?
ਹਾਂ ਗੋਪੀ ਸ਼ੋਕਰ ਉਹਦੀ ਬੋਲ ਸਾਰੇ ਆਪੇ ਛੱਡ ਕੇ ਜਾਂਦੇ
ਅੱਟੀ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਤੂੰ ਘੱਟ ਹੀ ਜਾਣਾ।
ਚਲੋ ਠੀਕ ਹੈ ਭਾਜੀ।
ਡਰਨਾ ਭਾਜੀ। ਬਾਕੀ ਕੱਲ੍ਹ ਨੂੰ ਜਦੋਂ ਆਪਾਂ ਚੁੰਨੀਆਂ ਪਾਉਣੀਆਂ ਮੁੰਡਿਆਂ ਨੇ ਕਿ ਨਾ 7 ਵਜੇ ਤੁਹਾਨੂੰ ਸਾਰਾ ਕਲੀਅਰ ਹੋ ਜਾਣਾ ਜਦੋਂ ਚੁੰਨੀ ਪੈਣੀ
ਹੂੰ ਯਾਰ ਟੇਬਲ ਆਪਾਂ ਉੱਥੋਂ ਇੱਧਰ ਨੂੰ ਸ਼ੁਰੂ ਕੀਤੇ ਆ ਨਾ ਟੇਬਲ।
ਹਾਂਜੀ ਭਾਜੀ ਇਹ ਆਪਾਂ ਇੱਧਰ ਤਾਂ ਟੇਬਲ ਲਵਾਉਣੀ ਆ ਇੱਧਰ ਖਾਣੀ ਪੀਣੀ ਇੱਧਰ ਪਿੱਛੇ ਹਲਵਾਈ ਆ ਉਹਨੇ ਨਾਲ ਹੀ ਇੱਧਰ
ਬੇ
ਉੱਥੇ ਸਨੈਕਸ ਵਾਲਾ ਲੱਗਣਾ ਸਾਰੇ ਜੋ ਵੀ ਸਿਸਟਮ ਸਾਰਾ ਉੱਥੇ ਲੱਗਣਾ ਆਪਣਾ ਇੱਧਰ ਕਾਊਂਟਰ
ਇੱਧਰ ਤਾਂ ਤੁਹਾਡੇ ਕਾਊਂਟਰ ਹੀ ਆ ਜਾਣੇ।
ਇੱਧਰ ਚ- ਇੱਧਰ ਹੀ ਚਾਹ ਪਕੌੜਾ ਰੋਟੀ ਪਾਣੀ ਸਾਰਾ ਕੁਝ ਇੱਧਰ ਹੀ।
ਆਹ ਕਾਊਂਟਰ ਹੋਣੇ ਇੱਧਰ
ਨਹੀਂ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ। ਉੱਥੋਂ ਸ਼ੁਰੂ ਆ।
ਨਹੀਂ ਨਹੀਂ ਉਹ ਭਾਜੀ ਤੁਹਾਡਾ
ਇੱਧਰ ਤਾਂ ਭਾਜੀ ਸਨੈਕਸ ਲੱਗਣੇ ਆਪਣੇ ਆਹ ਪਿੱਲਰ ਤੋਂ ਸ਼ੁਰੂ ਹੋਣਾ ਭਾਜੀ
ਆ ਪਿੱਲਰ ਤੋਂ ਅੰਦਰ ਅੰਦਰ
ਉਹ ਅੱਛਾ ਉਹ ਜਾਣੀ ਉਹ ਹੈਗਾ ਕਵਰ ਆ ਉੱਥੇ ਕੀ ਕੀ ਆ?
ਕਵਰ ਹੈਗਾ ਉੱਥੇ ਸ- ਜਿੱਦਾਂ ਕਿ ਸਟਾਲ ਵਗੈਰਾ ਆ ਜਾਣੇ ਆ ਭਾਜੀ ਕਾਫੀ ਮਨਚੂਰੀਅਨ ਵਗੈਰਾ ਕੁਝ ਵੀ ਟਿੱਕੀ ਨੂਡਲ ਕੁਝ
ਕਾਫੀ ਮਨਚੂਰੀਅਨ ਟਿੱਕੀ ਗੋਲਗੱਪਾ
ਉਹ ਤਾਂ ਲੱਗ ਜਾਣਾ
ਹਾਂਜੀ ਇਹ ਚੀਜ਼ ਓਪਨ ਦੇ ਵਿੱਚ ਸਹੀ ਲੱਗਣੀ।
ਦਹੀਂ ਬੱਲਾ ਹਾਂ ਤੇ ਇੱਥੋਂ ਫਿਰ ਹੋਰ
ਜੇ ਮੈਂ ਬਾਈ ਦੇ ਵਿੱਚ ਜਿੱਦਾਂ ਰਾਤ ਨੂੰ ਚਿਕਨ ਵਗੈਰਾ ਵੀ ਆਉਣਾ ਜਾਂ ਕੁਝ ਵੀ ਫਰਾਈ ਵਗੈਰਾ ਸਾਰਾ ਓਪਨ ਚ ਹੀ ਉਹ ਵਧੀਆ ਲੱਗ ਅੱਛਾ।
ਭਾਈ ਅਸੀਂ ਤਾਂ ਸਾਰੇ ਨਾਨ ਵੈਜ ਆ।
ਨਹੀਂ ਵੈਸੇ ਜਾਣੀ ਕਿ ਕੋਈ ਵੀ
ਚਿਕਨ ਫਿਰ ਖਾਂਦੇ ਨਹੀਂ
ਵੈਜ ਹੀ ਹੁੰਦਾ ਨਾਨ ਵੈਜ ਹੁੰਦਾ ਜਿਹੜੇ ਖਾਂਦੇ।
ਵੈਜ ਜਾਣੀ ਕਿ ਕੋਈ ਚੀਜ਼ ਵੀ ਆ ਗਈ ਉਹ ਚੀਜ਼ ਸਾਰੀ ਬਾਹਰ ਆ ਜਾਣੀ। ਹਾਂ ਕੁਝ ਵੀ ਲਾ ਲਓ।
ਦੂਜਾ ਛੱਡਿਆ ਤੂੰ ਹੁਣ।
ਫਿਰ ਇੱਥੇ ਕਿਹੜੇ ਲੱਗਣੇ ਆ?
ਇੱਥੇ ਆਪਣੇ ਕਾਊਂਟਰ ਜਿੱਦਾਂ ਪਕੌੜੇ ਵਗੈਰਾ।
ਗਰੀਬੀ ਸਾਲੀ ਇੰਨੀ ਆਈ ਗੋਪੀ ਟੇਲਰ ਤੋਂ ਸੀਨ ਲਵਾ ਕੇ ਕੱਚਾ ਪਾਇਆ।
ਤੇ ਫਿਰ ਉਹ ਸਾਰੇ ਪਕੌੜੇ ਹੀ ਆ ਆ ਕੱਛਾ ਸਮਾ ਕੇ ਲਿਆਂਦਾ। ਹੱਲੇ ਮੈਂ ਬੂਟ ਲਿਆਉਣੇ ਆ ਆਪਣੇ ਲਈ। ਭਾਂ ਜੋ ਕੂੜਮੈਂਟ ਯਾਰ ਉਹਨੂੰ ਕਹੋ ਯਾਰ ਤੂੰ ਕਹ ਭਰਾਵਾ ਇੰਨਾ ਮਹਿੰਗਾ ਇੰਨੇ ਦਾ ਤੂੰ ਕਹ ਉਹਨੇ ਤਾਂ ਖਰਿਆ ਸਾਡੇ ਪੈਸੇ ਨਹੀਂ ਹੱਲੇ ਦਿੱਤੇ। ਪੈਸੇ ਤਾਂ ਆਹ ਹੋਵੇ ਇੰਨਾ ਮਹਿੰਗਾ ਕੋਟ ਪੈਂਟ।
ਕਿੰਨਾ ਲਾ?
ਮੈਂ ਤਾਂ ਡਿੱਗਣ ਲੱਗਾ।
ਫਿਕਰ ਪਈ ਆ ਸਾਲੀ ਚੱਲੀਏ ਫੇ ਬੰਗਿਆਂ ਨੂੰ ਜਾਈਏ ਫਿਰ ਹਨੇਰਾ ਹੁੰਦਾ।